Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Air Canada ਦੇ CEO ਦਾ ਕਹਿਣਾ ਕਿ ਜੇਕਰ ਪਾਇਲਟਾਂ ਦਾ ਸੌਦਾ ਨਹੀਂ ਹੋ ਸਕਿਆ ਤਾਂ ਸਰਕਾਰ ਨੂੰ ਬਾਈਂਡਿੰਗ ਆਰਬਿਟਰਾਈਜੇਸ਼ਨ ਦਾ ਆਦੇਸ਼ ਦੇਣਾ ਚਾਹੀਦਾ ਹੈ। Air Canada ਨੇ ਵੀਰਵਾਰ ਨੂੰ ਕਿਹਾ ਕਿ ਜੇਕਰ ਏਅਰਲਾਈਨ ਪਾਇਲਟਾਂ ਦੀ ਯੂਨੀਅਨ ਨਾਲ ਸਮਝੌਤੇ ਤੇ ਨਹੀਂ ਪਹੁੰਚ ਸਕੀ ਤਾਂ ਫੈਡਰਲ ਸਰਕਾਰ ਨੂੰ ਕਦਮ ਚੁੱਕਣ ਅਤੇ ਬਾਈਂਡਿੰਗ ਆਰਬਿਟਰਾਈਜੇਸ਼ਨ ਦੇ ਆਦੇਸ਼ ਦੇਣੇ ਜ਼ਰੂਰੀ ਹੋਣਗੇ। ਚੇਤਾਵਨੀ ਦਿੱਤੀ ਗਈ ਹੈ, ਜੇਕਰ ਹੜਤਾਲ ਹੁੰਦੀ ਹੈ ਤਾਂ ਹਰ ਰੋਜ਼ 1,10,000 ਯਾਤਰੀ ਇਸ ਹੜਤਾਲ ਦੇ ਨਾਲ ਪਰੇਸ਼ਾਨ ਹੋਣਗੇ। ਕੰਪਨੀ ਦੇ ਇੱਕ ਬਿਆਨ ਵਿੱਚ ਇਹ ਗੱਲ ਆਖੀ ਗਈ ਹੈ ਕਿ airline pilot association Air Canada ਰੂਸ ਵਿੱਚ 5200 ਪਾਇਲਟਾਂ ਦੀ ਨੁਮਾਇੰਦਗੀ ਕਰਦੀ ਹੈ, ਨਾਲ ਗੱਲਬਾਤ ਫਿਲਹਾਲ ਰੁਕੀ ਹੋਈ ਹੈ। ਇਸ ਲਈ ਕਿਹਾ ਗਿਆ ਕਿ ਹਵਾਈ ਯਾਤਰਾ ਦੇ ਵੱਡੇ ਵਿਘਨ ਤੋਂ ਬਚਣ ਲਈ ਬਾਈਂਡਿੰਗ ਲਈ ਸਰਕਾਰੀ ਨਿਰਦੇਸ਼ ਜ਼ਰੂਰੀ ਹੋਵੇਗਾ ਜੇ ਗੱਲਬਾਤ ਅੱਗੇ ਵਧਾਉਣੀ ਹੈ। ਅਸੀਂ ਕਿਸੇ ਵੀ ਪ੍ਰਭਾਵ ਨੂੰ ਘੱਟ ਕਰਨ ਲਈ ਸਾਰੇ ਉਪਾਅ ਕਰ ਰਹੇ ਹਾਂ, ਪਰ ਅਸਲੀਅਤ ਇਹ ਆ ਕਿ Air Canada ਤੇ ਇੱਕ ਛੋਟਾ ਕੰਮ ਰੁਕਣਾ ਵਿਸ਼ਵ ਪੱਧਰ ਤੇ ਸਾਡੇ ਕਾਰੋਬਾਰ ਦੀ ਗੁੰਝਲਤਾ ਨੂੰ ਦੇਖਦੇ ਹੋਏ ਗ੍ਰਾਹਕਾਂ ਲਈ ਲੰਮੇ ਸਮੇਂ ਤੱਕ ਰੁਕਾਵਟ ਪੈਦਾ ਕਰ ਸਕਦਾ ਹੈ। ਮਾਈਕਲ ਰੂਸੋ, Air Canada ਦੇ ਪ੍ਰਧਾਨ ਅਤੇ CEO ਦੇ ਬਿਆਨ ਵਿੱਚ ਇਹ ਗੱਲ ਲਿਖੀ ਗਈ ਹੈ। ਇਸ ਲਈ ਜਦੋਂ ਕਿ ਅਸੀਂ ALPA ਨਾਲ ਗੱਲਬਾਤ ਦੇ ਸਮਝੌਤੇ ਤੇ ਪਹੁੰਚਣ ਲਈ ਵਚਨਬੱਧ ਹਾਂ, ਫੈਡਰਲ ਸਰਕਾਰ ਦੀ ਦਖਲ ਦੇਣ ਦੇ ਲਈ ਤਿਆਰ ਰਹਿਣਾ ਚਾਹੀਦਾ ਜੇਕਰ ਕੋਈ ਯਾਤਰਾ ਰੁਕਾਵਟ ਸ਼ੁਰੂ ਹੋਣ ਤੋਂ ਪਹਿਲਾਂ ਗੱਲਬਾਤ ਅਸਫਲ ਹੋ ਜਾਂਦੀ ਹੈ। ਏਅਰਲਾਈਨ ਦੇ ਬੁਲਾਰੇ ਕ੍ਰਿਸਟੋਫ ਹੇਨੇਬਲ ਨੇ ਕਿਹਾ ਹੈ ਕਿ Air Canada ਗੱਲਬਾਤ ਲਈ ਵਚਨਬੱਧ ਹੈ, ਪਰ ਪਾਇਲਟ ਯੂਨੀਅਨ ਵੱਲੋਂ ਅਣਜਵਾਬ ਉਜਾਰਤ ਮੰਗਾਂ ਦਾ ਸਾਹਮਣਾ ਕਰ ਰਿਹਾ ਹੈ ਜੋ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ। ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ ਯੂਨੀਅਨ ਇੱਕ ਸਾਲ ਤੋਂ ਵੱਧ ਸਮੇਂ ਤੋਂ ਬਿਨਾਂ ਕਿਸੇ ਨਤੀਜੇ ਦੇ ਗੱਲਬਾਤ ਕਰ ਰਹੀ ਹੈ। ਦੋਵੇਂ ਧਿਰਾਂ 27 ਘੰਟਿਆਂ ਦੇ ਨੋਟਿਸ ਦੇਣ ਦੇ ਬਾਵਜੂਦ ਬੁੱਧਵਾਰ ਨੂੰ ਕਾਨੂੰਨੀ ਹੜਤਾਲ ਜਾਂ ਤਾਲਾਬੰਦੀ ਦੀ ਸਥਿਤੀ ਵਿੱਚ ਰਹਿਣਗੀਆਂ। ਇੱਕ ਬੰਦ ਹੋਣ ਨਾਲ ਇੱਕ ਦਿਨ ਲਗਭਗ 670 ਉਡਾਨਾਂ ਬੰਦ ਹੋ ਜਾਣਗੀਆਂ। ਹਜ਼ਾਰਾਂ ਯਾਤਰੀ ਯਾਤਰਾ ਵਿੱਚ ਵਿਘਨ ਪਵੇਗਾ। ਦੁਨੀਆ ਭਰ ਦੀਆਂ ਏਅਰਲਾਈਨਾਂ ਨਾਲ ਜੁੜੀਆਂ ਉਡਾਨਾਂ ਵਿੱਚ ਦਖਲ ਹੋਵੇਗਾ। Air Canada ਨੇ ਕਿਹਾ ਹੈ ਕਿ ਉਹ ਸ਼ੁੱਕਰਵਾਰ ਨੂੰ ਉਡਾਨਾਂ ਰੱਦ ਕਰਨਾ ਸ਼ੁਰੂ ਕਰ ਦੇਵੇਗਾ ਅਤੇ ਨੌਕਰੀ ਦੀ ਕਾਰਵਾਈ ਲਈ ਤਿਆਰੀ ਦੀ ਬੁੱਧਵਾਰ ਨੂੰ ਆਖਰੀ ਮਿਤੀ ਤੋਂ ਪਹਿਲਾਂ ਹੌਲੀ-ਹੌਲੀ ਇਸ ਨੂੰ ਬੰਦ ਕੀਤਾ ਜਾਵੇਗਾ। ਯੂਨੀਅਨ ਨੇ ਇਹ ਗੱਲ ਵੀ ਆਖੀ ਹੈ ਕਿ ਕਾਰਪੋਰੇਟ ਲਾਲਚ ਹੈ ਜੋ ਗੱਲਬਾਤ ਕਰ ਰਿਹਾ। Air Canada ਦੇ ਪਾਇਲਟਾਂ ਤੋਂ ਮਾਰਕੀਟ ਤੋਂ ਘੱਟ ਦਾਅਵੇ ਨੂੰ ਸਵੀਕਾਰ ਕਰਨ ਦੀ ਉਮੀਦ ਕਰਦੇ ਹੋਏ ਰਿਕਾਰਡ ਮੁਨਾਫੇ ਜਾਰੀ ਰੱਖੇ ਨੇ। ਫੈਡਰਲ ਲੇਬਰ ਮੰਤਰੀ ਸਟੀਵਨ ਮੈਕਿਨਨ ਨੇ ਬੁੱਧਵਾਰ ਨੂੰ ਕਿਹਾ ਕਿ ਅਜਿਹਾ ਕੋਈ ਕਾਰਨ ਨਹੀਂ ਹੈ ਕਿ ਸੌਦਾ ਨਹੀਂ ਹੋ ਸਕਿਆ ਅਤੇ ਕਿਹਾ ਕਿ ਇਸ ਨੂੰ ਪੂਰਾ ਕਰਨ ਦੇ ਲਈ ਦੋਵੇਂ ਧਿਰਾਂ ਨੂੰ ਨੁੱਕੜ ਕਰਨਾ ਚਾਹੀਦਾ ਹੈ। ਇਹ ਉੱਥੇ ਦੱਸ ਦਈਏ ਕਿ ਬਹੁਤ ਸਾਰੇ ਕਾਰੋਬਾਰੀ ਸਮੂਹਾਂ ਨੇ ਵੀਰਵਾਰ ਨੂੰ ਆਟਵਾ ਵਿੱਚ ਬੁਲਾਇਆ ਗਿਆ, ਜਿਸ ਵਿੱਚ ਏਅਰਲਾਈਨ ਦੇ ਬੰਦ ਹੋਣ ਨਾਲ ਆਰਥਿਕ ਰੁਕਾਵਟਾਂ ਤੋਂ ਬਚਣ ਲਈ ਬਾਈਂਡਿੰਗ ਆਰਬਿਟ੍ਰੇਸ਼ਨ ਸਮੇਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਕੈਨੇਡੀਅਨ ਚੈਂਬਰ ਆਫ ਕਮਰਸ ਦੇ ਪ੍ਰਧਾਨ ਕੈਂਡਲਸ ਲੇਗਸ ਨੇ ਇੱਕ ਨਿਊਜ਼ ਕਾਨਫਰੰਸ ਵਿੱਚ ਇਹ ਗੱਲ ਆਖੀ ਹੈ ਕਿ ਆਰਬਿਟ੍ਰੇਸ਼ਨ ਪਾਰਟੀਆਂ ਨੂੰ ਇੱਕ ਸਫਲ ਹੱਲ ਤੱਕ ਲਿਆਉਣ ਵਿੱਚ ਮਦਦ ਕਰ ਸਕਦੀ ਹੈ, ਉਹਨਾਂ ਸਾਰੀ ਸੰਭਵੀ ਪ੍ਰਭਾਵ ਤੋਂ ਬਚਾ ਸਕਦੀ ਹੈ ਜਿਨ੍ਹਾਂ ਬਾਰੇ ਅਸੀਂ ਅੱਜ ਇੱਥੇ ਗੱਲਬਾਤ ਕਰਨ ਆਏ ਹਾਂ। ਬਿਜ਼ਨਸ ਕੌਂਸਲ ਆਫ ਕੈਨੇਡਾ ਦੇ ਮੁੱਖ ਕਾਰਜਕਾਰੀ ਗੋਲਡੀ ਹੈਦਰ ਨੇ ਇੱਕ ਬਿਆਨ ਦੇ ਵਿੱਚ ਇਹ ਗੱਲ ਆਖੀ ਹੈ ਕਿ ਕੈਨੇਡਾ ਆਪਣੇ ਆਵਾਜਾਈ ਨੈਟਵਰਕ ਵਿੱਚ ਇੱਕ ਹੋਰ ਵੱਡੀ ਰੁਕਾਵਟ ਨੂੰ ਬਰਦਾਸ਼ਤ ਨਹੀਂ ਕਰ ਸਕਦਾ। Air Canada ਵਿੱਚ ਮਜ਼ਦੂਰਾਂ ਦੀ ਰੁਕਾਵਟ ਸਾਡੀ ਆਰਥਿਕਤਾ ਨੂੰ ਪ੍ਰਭਾਵਿਤ ਕਰੇਗੀ। ਪਿਛਲੇ ਮਹੀਨੇ ਆਟਵਾ ਤੋਂ ਸ਼ੁਰੂ ਹੋਣ ਤੋਂ 17 ਘੰਟਿਆਂ ਤੋਂ ਘੱਟ ਸਮੇਂ ਬਾਅਦ ਇੱਕ ਵਿਸ਼ਾਲ ਰੇਲਵੇ ਕੰਮ ਰੋਕੂ ਬੰਦ ਨੂੰ ਖਤਮ ਕਰ ਦਿੱਤਾ ਗਿਆ, ਜਦੋਂ ਕਿ ਮੈਕਨਨ ਨੇ ਫੈਡਰਲ ਲੇਬਰ ਬੋਰਡ ਦੇ CN Rail, Canadian Pacific Caucus, City Rail ਅਤੇ ਉਹਨਾਂ ਕਰਮਚਾਰੀਆਂ ਤੇ ਬਾਈਂਡਿੰਗ ਆਰਬਿਟ੍ਰੇਸ਼ਨ ਲਾਗੂ ਕਰਨ ਦਾ ਨਿਰਦੇਸ਼ ਦਿੱਤਾ। ਐਨਡੀਪੀ ਨੇਤਾ ਜਗਮੀਤ ਸਿੰਘ ਨੇ ਵੀਰਵਾਰ ਨੂੰ ਇਹ ਗੱਲ ਆਖੀ ਕਿ ਪਾਰਟੀ ਪਾਇਲਟਾਂ ਨੂੰ ਕੰਮ ਤੇ ਵਾਪਸ ਲਿਆਉਣ ਲਈ ਕੋਸ਼ਿਸ਼ਾਂ ਦਾ ਸਮਰਥਨ ਨਹੀਂ ਕਰੇਗੀ। ਸਿੰਘ ਨੇ ਕਿਹਾ ਕਿ ਅਸੀਂ ਇੱਕ ਵਾਰ ਫਿਰ ਸਪਸ਼ਟ ਸੰਦੇਸ਼ ਭੇਜ ਰਹੇ ਹਾਂ ਕਿ ਅਸੀਂ ਜਸਟਿਨ ਟਰੂਡੋ ਅਤੇ ਲਿਬਰਲਾਂ ਜਾਂ ਕਿਸੇ ਵੀ ਸਰਕਾਰ ਦੁਆਰਾ ਵਰਕਰਾਂ ਵਿੱਚ ਦਖਲਅੰਦਾਜ਼ੀ ਕਰਨ ਦੇ ਵਿਰੁੱਧ ਹਾਂ। ਜੇਕਰ ਕੰਮ ਵਿੱਚ ਵਾਪਸੀ ਲਈ ਕੋਈ ਬਿੱਲ ਪ੍ਰਸਤਾਵਿਤ ਕੀਤਾ ਜਾ ਰਿਹਾ ਹੈ, ਅਸੀਂ ਇਸ ਦਾ ਵਿਰੋਧ ਕਰਨ ਜਾ ਰਹੇ ਹਾਂ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਬੁੱਧਵਾਰ ਨੂੰ ਕਿਹਾ ਕਿ Air Canada ਨੂੰ ਆਪਣੇ ਪਾਇਲਟਾਂ ਨਾਲ ਚੰਗੀ ਭਾਵਨਾ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਅਸੀਂ ਉਹਨਾਂ ਵਾਰਤਾਲਾਪਾਂ ਨੂੰ ਅੱਗੇ ਵਧਾਉਣ ਦਾ ਸਮਰਥਨ ਨਹੀਂ ਕਰਨ ਜਾ ਰਹੇ। ਅਸੀਂ ਪਾਇਲਟਾਂ ਅਤੇ ਇੱਕ ਨਿਰਪੱਖ ਸੌਦੇ, ਚੰਗੀ ਤਨਖਾਹ ਲਈ ਲੜਨ ਦੇ ਉਹਨਾਂ ਦੇ ਹੱਕ ਦੇ ਨਾਲ ਖੜ੍ਹੇ ਹਾਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।